ਅੜੀਅਲ ਘੋੜੇ ਨੇ, ਕਰ ਰਹੀ ਜਾਂਦੇ ਨੇ ਮਨਮਾਨੀ।
ਆਓ ਰਾਜੇ ਖੇਲੇ ਹੱਟ ਪਿੱਛੇ, ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਰਾਜੇ ਖੇਲੇ ਹੱਟ ਪਿੱਛੇ, ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਦੁਬਈ, ਅਵਤਾਰ ਸਿੰਘ ਜੀ ਦੁਬਈ, ਹਰਮਨ ਸੰਧੂ।
ਜੇਡੀਐਸ ਇਲੈਕਟ੍ਰਿਕ ਸਟੋਰ ਵਾਲਿਆਂ ਦਾ ਵੀ ਧੰਨਵਾਦ ਹੈ, ਵੱਡਾ ਸਹਿਯੋਗ ਦਿੱਤਾ ਗਿਆ ਹੈ ਕਬੱਡੀ ਦੇ ਖੇਡ ਟੂਰਨਾਮੈਂਟ ਨੂੰ। ਲਓ ਸਾਹਮਣੇ ਆਹ ਨੌਜਵਾਨ ਕੁੱਤੇ ਵਾਲੇ ਪਿੰਡ ਮੋੜ ਦੇ ਲਾਗੇ, ਪਰ ਕਹਿੰਦੇ ਹੁਣ ਲੱਗਿਆ ਹੋਇਆ ਜ਼ੋਰ।
ਨਿਕਲਦੇ ਲੋਹੇ ਦੇ ਪਰ।
ਕਬੱਡੀ, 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 ਕਬੱਡੀ। ਆਹ ਵੇ ਗੱਭਰੂ ਗਏ, ਆਹ ਵੇ ਗੱਭਰੂ ਗਏ, ਆਹ ਵੇ ਗੱਭਰੂ ਗਏ। ਕਰੀਂ ਕਮਾਈ ਨਾ, ਉਹ ਕਿੱਥੇ ਪਾਊ ਤਰੱਕੀ ਨੂੰ। ਮਨ ਲਾ ਕੇ ਕਰੀਂ ਕਮਾਈ ਨਾ, ਉਹ ਕਿੱਥੇ ਪਾਊ ਤਰੱਕੀ ਨੂੰ। ਬਈ ਮਿਹਨਤ ਸੱਚ ਛੁਡਾ ਦਿੰਦੀ ਹੈ, ਪੈਲੀ ਗਹਿਣੇ ਰੱਖੀ ਨੂੰ, ਨਸੀਬ ਬਣਾਇਆ ਤੂੰ ਬਣਦੇ।
ਕਿ ਗੁੰਦਿਆ ਸਰੀਰ ਯਾਰੋ, ਕਾਲੇ ਮੀਆਂ ਪਿੰਡ ਦਾ, ਸਾਊ ਜੇ ਸੁਭਾਅ ਦਾ ਡਾਕਟਰ ਕਾਲੋਕੇ ਪਿੰਡ ਦਾ। ਉਹ ਸਾਹਮਣੇ ਵੇਖਦਾ ਵੀ ਮੁੰਡਾ ਤਾਜੋਕੇ ਪਿੰਡ ਵਾਲਾ, ਇਹਨੂੰ ਸੰਦੀਪ ਆਖਦੇ।
ਹਰ ਖੁਸ਼ੀ ਦੇ ਮੌਕੇ ਤੇ ਇਸ ਭਰਾ ਨੂੰ ਵੀ ਯਾਦ ਰੱਖਣਾ ਹੈ। ਹੁਣ ਜਿਵੇਂ ਜਿਵੇਂ ਸ਼ਾਮਾਂ ਢਲੀਆਂ, ਕਹਿੰਦੇ ਗੱਲ ਬਣਦੀ ਜਾਂਦੀ ਹੈ।
ਬੱਚਿਆਂ ਦੇ ਲਈ ਖੇਡ ਮੈਦਾਨ ਦੇ ਵਿੱਚ ਆ ਜਾਣਗੀਆਂ। ਆਓ ਸਾਹਮਣੇ ਇਸ ਵੇਲੇ ਕਹਿੰਦੇ ਮੇਰੇ ਮਿੱਤਰੋ, ਟੱਕਰ ਕਹਿੰਦੇ ਖੇਡ ਮੈਦਾਨ ਦੇ ਵਿੱਚ ਦੇਖਣ ਯੋਗ ਹੈ। ਆਓ ਸਾਹਮਣੇ ਦੋ ਖਿਡਾਰੀਆਂ ਦੇ ਦਰਮਿਆਨ, ਉਹ ਬੱਲੇ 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 ਬੱਲੇ, ਓ ਬੱਲੇ ਬੱਲੇ ਬੱਲੇ, ਉਹ ਬੱਲੇ ਬੱਲੇ। ਤਾਜੋ
ਦੂਰ ਤੱਕ ਚਰਚੇ ਨੇ। ਕਬੱਡੀ ਲਾਈਵ ਦੇ ਜ਼ਰੀਏ ਮੈਂ ਦੇਖ ਰਿਹਾ ਵੀ ਬੱਲੇ ਬੱਲੇ ਦੂਰ ਦੂਰ ਤੱਕ ਹੋ ਰਹੀ ਹੈ ਮੇਰੇ ਮਿੱਤਰੋ। ਆਓ ਦੇਖ ਵੀ ਇਸ ਵੇਲੇ ਲੱਗਿਆ ਹੋਇਆ ਜੱਫਾ ਖੇਡ ਮੈਦਾਨ ਦੇ ਅੰਦਰ ਤੇ ਨੰਬਰ ਜਾਫੀ ਦੇ ਹਿੱਸੇ ਆ ਗਿਆ ਹੈਗਾ। ਇੱਕ ਪਾਸੇ ਖੁਖਰਾਣੇ ਵਾਲਾ ਭਿੰਦਾ ਕਬੱਡੀ ਪਾ ਰਿਹਾ ਹੈ। ਆਓ, ਆਓ, ਨਹੀਂ ਹੋ ਰੀਸਾਂ।
ਪਰ ਇਹਦਾ ਜਾਫੀ ਦਾ ਪਿੰਡ ਕਹਿੰਦੇ ਵੀ ਤਾਜੋਕੇ ਪਿੰਡ। ਉਹ ਤਾਜੋ ਵਾਲਾ ਸੰਦੀਪ ਕਹਿੰਦੇ ਸਿਰਾ ਲਾ ਗਿਆ ਮੇਰੇ ਮਿੱਤਰੋ। ਲਓ ਅਗਲੀ ਕਬੱਡੀ।
ਹੈਲੋ ਜੀ। ਆਹ ਮੈਚ ਤੋਂ ਬਾਅਦ ਡਾਂਗਾਂ ਕੱਢਣ ਲੱਗੇ ਆ ਬਾਈ।
ਆਹ ਮੈਚ ਤੋਂ ਬਾਅਦ
ਇੱਕ ਇੱਕ ਪਲੇਅਰ ਆਏ ਜੀ ਨੇ।
ਇੱਕ ਇੱਕ ਪਲੇਅਰ ਆ ਕੇ ਵੀਰਾਂ ਨਾਲ ਸੰਪਰਕ ਕਰ ਲੈਣ। ਟਾਈਆਂ ਪੈ ਰਹੀਆਂ, ਸੋਨੇ ਬਾਈ ਹੁਣੀਂ ਕਹਿੰਦੇ ਵੱਡੀਆਂ ਜ਼ਿੰਮੇਵਾਰੀਆਂ।
ਮਿਲਿਆ ਨਹੀਂ ਯਾਰ ਖੜਨ ਵਾਲਾ, ਝੂਠੇ ਯਾਰ ਤੇ ਝੂਠੀਆਂ ਯਾਰੀਆਂ ਨੇ। ਵੀ ਮੱਖਣ ਬਰਾੜ ਨੇ ਘੁੰਮ ਲਈ ਕੁੱਲ ਦੁਨੀਆ, ਸੱਚੀ ਵਿੱਚ ਪੰਜਾਬ ਸਰਦਾਰੀਆਂ ਨੇ। ਵੀ ਮੱਖਣ ਬਰਾੜ ਨੇ ਘੁੰਮ ਲਈ ਕੁੱਲ ਦੁਨੀਆ,
ਸੱਚੀ ਵਿੱਚ ਪੰਜਾਬ ਸਰਦਾਰੀਆਂ ਨੇ। ਗੌਰਵ ਸੁਰਮੀ ਦੀ ਕਬੱਡੀ ਪੈਂਦੀ ਹੈ, ਮੁੰਡਾ ਹੁਣ ਕਹਿੰਦੇ ਗੌਰਵ ਸੁਰਮੀ ਮੇਰੇ ਵੀਰੋ ਇਸ ਵੇਲੇ ਮੈਦਾਨ ਦੇ ਵਿੱਚ। ਆਓ ਸਾਹਮਣੇ। ਬੱਲੇ, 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 ਬੱਲੇ। ਇਹ ਮੁੰਡਾ ਹੁਣ ਕਹਿੰਦੇ ਗੌਰਵ ਸੁਰਮੀ ਮੇਰੇ ਵੀਰੋ ਇਸ ਵੇਲੇ ਮੈਦਾਨ ਦੇ ਵਿੱਚ। ਆਓ ਸਾਹਮਣੇ। ਬੱਲੇ, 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 ਬੱਲੇ।